ਸਾਵਣ ਦੇ ਨਰਾਤਿਆਂ ਦੇ ਮੌਕੇ ਤੇ ਦੀਪੂ ਵਾਲੇ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੀ ਪਿਛਲੀ ਸਾਈਡ ਭਵਾਨੀਗੜ੍ਹ ਵਿਖੇ ਚੌਥਾ ਸਾਵਣ ਅਸ਼ਟਮੀ ਮੇਲਾ ਮਨਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਵ ਮੰਦਿਰ ਜਗਮਗਾ ਰਿਹਾ ਹੈ ਤੇ ਮਹਾਂਮਾਈ ਦਾ ਦਰਬਾਰ ਵੀ ਜਗਮਗਾ ਰਹੇ ਹਨ। ਜਿੱਥੇ ਸ਼ਹਿਰ ਦੇ ਮੁੱਖ ਮਹਿਮਾਨ ਪਹੁੰਚੇ ਹੋਏ ਸਨ, ਉੱਥੇ ਹੀ ਸਰਸਵਤੀ ਜਾਗਰਣ ਮੰਡਲੀ ਵੱਲੋਂ ਦਿੜ੍ਹਬਾ ਵੱਲੋਂ ਮਹਾਂਮਾਈ ਦਾ ਗੁਣਗਾਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ਿਬੂ ਗੋਇਲ ਜੀ ਵੱਲੋਂ ਮਹਾਂਮਾਈ ਦਾ ਜਿੱਥੇ ਆਸ਼ੀਰਵਾਦ ਲਿਆ ਜਾ ਰਹੇ ਹਨ ਅਤੇ ਇਸ ਮੌਕੇ ਤੇ ਵੱਖੋ ਵੱਖ ਸ਼ਹਿਰ ਦੇ ਮਹਿਮਾਨ ਪਹੁੰਚੇ ਹੋਏ ਹਨ। ਉੱਥੇ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਉਹਨਾਂ ਦੇ ਨਾਲ ਲਖਵਿੰਦਰ ਸਿੰਘ ਅਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਅਤੇ ਸੰਜੇ ਗੋਇਲ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਵੱਖੋ ਵੱਖ ਮਹਿਮਾਨਾਂ ਦਾ ਸਨਮਾਨ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਮਹਾਂਮਾਈ ਦੇ ਗੁਣਗਾਨ ਦਾ ਆਨੰਦ ਲੈ ਰਹੇ ਹਨ। ਇਸ ਮੌਕੇ ਤੇ ਐਫਸੀਆਈ ਦੇ ਡਾਇਰੈਕਟਰ ਜੀਵਨ ਗਰਗ ਜੀ ਪਹੁੰਚੇ ਹਨ, ਜਿੱਥੇ ਉਹਨਾਂ ਨੇ ਮਹਾਂਮਾਈ ਦਾ ਆਸ਼ੀਰਵਾਦ ਲਿਆ ਅਤੇ ਮਹਾਂਮਾਈ ਦੇ ਗੁਣਗਾਨ ਦਾ ਗੁਣਗਾਨ ਕੀਤਾ, ਕਿਉਂਕਿ ਜਿੱਥੇ ਸਰਸਵਤੀ ਜਾਗਰਣ ਮੰਡਲੀ ਵੱਲੋਂ ਭਗਤਾਂ ਨੂੰ ਮਹਾਂਮਾਈ ਦੀਆਂ ਭੇਟਾਂ ਦੇ ਨਾਲ ਝੂਮਣ ਲਈ ਮਜਬੂਰ ਕਰ ਦਿੱਤਾ, ਉੱਥੇ ਤਸਵੀਰਾਂ ਦੇਖ ਸਕਦੇ ਹੋ, ਭਾਵ ਭਰਿਆ ਮੰਦਿਰ ਅਤੇ ਬਣੀ ਹੋਈਆਂ ਵੱਖ-ਵੱਖ ਝਲਕੀਆਂ ਤਸਵੀਰਾਂ ਦੇ ਵਿੱਚ, ਜੋ ਮਹਾਂਮਾਈ ਦੇ ਗੁਣਗਾਨ ਦੇ ਲਈ ਵਿੱਚ ਬਹੁਤ ਅਹਿਮ ਯੋਗਦਾਨ ਪਾ ਰਹੀਆਂ ਹਨ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਵੱਖੋ ਵੱਖ ਆਗੂ। ਅਤੇ ਇਸ ਮੌਕੇ ਤੇ ਐਫਸੀਆਈ ਦੇ ਡਾਇਰੈਕਟਰ ਜੀਵਨ ਗਰਗ ਅਤੇ ਅਜੇ ਅਤੇ ਇਸ ਮੌਕੇ ਤੇ ਨਵੇਂ ਬਣੇ ਪ੍ਰਧਾਨ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਣਾ ਖਾਸ ਰਿਪੋਰਟ। 24 Punjab News channel subscribe ਕਰਨਾ ਤੇ 24 ਪੰਜਾਬ ਨਿਊਜ਼ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਸਾਡੇ ਮੰਦਿਰ 'ਚ ਸ਼ਗਨਾਂ ਦਾ ਦਿਨ ਆਇਆ। ਮੰਦਿਰ 'ਚ ਸ਼ਗਨਾਂ ਦਾ ਦਿਨ ਆਇਆ। ਸਾਡੇ ਮੰਦਿਰ 'ਚ ਸ਼ਗਨਾਂ ਦਾ ਦਿਨ ਆਇਆ। ਸਾਡੇ ਮੰਦਿਰ 'ਚ ਸ਼ਗਨਾਂ ਦਾ ਦਿਨ ਆਇਆ। ਸਾਡੇ ਮੰਦਿਰ 'ਚ ਆਈ ਮਹਾਮਾਇਆ।
ਲੈ ਕੇ ਆਏ ਨੇ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਬੜਾ ਹੀ ਸੁੰਦਰ ਮੰਦਿਰ ਹੈ, ਸੋਹਣਾ ਬਣ ਰਿਹਾ ਹੈ, ਇਹ ਤੁਹਾਡੇ ਸਹਿਯੋਗ ਦੇ ਨਾਲ ਬਣ ਰਿਹਾ ਹੈ। ਸ਼ਹਿਰ ਦੇ ਹਰ ਇੱਕ ਪੈਸਾ, ਇੱਕ ਇੱਕ ਰੁਪਈਆ ਜੋ ਤੁਹਾਡੇ
ਸਾਡੀ ਸਾਰਿਆਂ ਦੀ ਸੁੱਖ ਤਾਂ ਪੂਰੀ ਕਰ ਦਿੰਦੀ ਹੈ, ਪਰ ਇਹਦੀ ਸੁੱਖ ਦੇਣੀ ਬੜੀ ਔਖੀ ਹੁੰਦੀ ਹੈ। ਔਖੀ ਕੀ? ਜੋ ਅੱਜ ਦੇ ਜਾਗਰਣ ਨੇ, ਅੱਜ ਦੀ ਕਲਾਕਾਰੀ ਲਾਈਨ ਹੈ, ਇੰਨੀ ਮਹਿੰਗੀ ਹੋ ਗਈ ਕਿ ਕਲਾਕਾਰ ਨੂੰ ਇਹ ਕੋਈ ਕਿਰਾਏ ਦਾ ਮੰਡਲ ਨਹੀਂ, ਸਾਰੇ ਅਗਰਵਾਲ ਪਰਿਵਾਰ ਦੇ ਬੱਚੇ ਨੇ। ਸਾਡੇ ਪਰਮ ਪੂਜਯ ਗੁਰੂ ਮਹਾਰਾਜ ਮੋਨੀ ਜੀ, ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਗਊਸ਼ਾਲਾ ਚੱਲਦੀਆਂ ਨੇਗੀਆਂ। ਜੋ ਇੱਕ ਇੱਕ ਰੁਪਈਆ ਚੜ੍ਹਦਾ ਹੈ, ਉਹ ਸਾਰਾ ਸਾਡੇ ਦਿੜ੍ਹਬੇ ਦੀ ਗਊਸ਼ਾਲਾ ਤੇ ਲੱਗਦਾ ਹੈ। ਪਰ ਜੋ
ਤੇਰਾ ਹੈ, ਲੋ ਸੰਭਾਲੋ ਬਾਲਾਜੀ ਪਰਿਵਾਰ ਤੇਰਾ ਹੈ।
ਮੰਗਲਵਾਰ
ਤੇਰਾ ਹੈ,
ਬਾਲਾਜੀ ਪਰਿਵਾਰ ਤੇਰਾ ਹੈ।
ਮੰਗਲਵਾਰ ਤੇਰਾ ਹੈ, ਸ਼ਨੀਵਾਰ ਤੇਰਾ ਹੈ।
ਤੇਰਾ ਹੈ, ਲੋ ਸੰਭਾਲੋ ਬਾਲਾਜੀ
ਪਰਿਵਾਰ ਤੇਰਾ ਹੈ।
ਸ਼ੁਕਰ ਕਰਨਾ ਹੈ ਮਾਂ, ਸਾਡੇ ਘਰ ਏਦਾਂ ਹੀ ਰੌਣਕਾਂ ਲਾ ਕੇ ਰੱਖੀਂ, ਖੁਸ਼ੀਆਂ ਦੇ ਖੇੜੇ ਲਿਆ ਕੇ। ਉਹ ਤੇਰਾ ਲੱਖ ਲੱਖ ਸ਼ੁਕਰ ਮਨਾਉਂਦੇ ਆਂ, ਤੇਰਾ ਹੀ ਦਿੱਤਾ ਖਾਂਦੇ ਆਂ। ਲੱਖ ਲੱਖ ਸ਼ੁਕਰ ਮਨਾਉਂਦੇ ਆਂ, ਤੇਰਾ ਹੀ ਦਿੱਤਾ ਖਾਂਦੇ ਆਂ। ਤੇਰੇ ਤੇ ਮੰਗਦੇ ਹਾਂ ਸੇਵਾ ਸੇਵਾ ਦਾ। ਮੰਗਣਾ ਤੇ ਬਸ ਵਾਲੇ।
ਅਸੀਂ ਦੁਆ ਵੀ ਤੇਰੇ ਅੱਗੇ ਮੰਗਦੇ ਹਾਂ, ਹੇ ਮਾਂ, ਕਦੇ ਤੇਰੇ ਨਾਂ ਦੀਆਂ ਝਾਕੀਆਂ ਕਰਦੇ ਹਾਂ, ਤੇਰੇ ਨਾਂ ਦੀਆਂ ਭੇਟਾਂ ਗਾਉਂਦੇ ਹਾਂ ਮਾਂ, ਘਰ ਘਰ ਦੇ ਵਿੱਚ ਤੇਰੇ ਨਾਂ ਦੀ ਜੋਤ ਜਗਾਉਂਦੇ ਹਾਂ। ਕਿਹਨਾਂ ਦੇ ਵਾਸਤੇ? ਸ਼ਰਧਾ ਅਨੁਸਾਰ ਵੱਧ ਤੋਂ ਵੱਧ ਦਾਨ ਇਸ ਮੰਦਿਰ ਦੇ ਲਈ। ਮੈਂ ਅਰਦਾਸ ਕਰਾਉਂਦਾ ਹਾਂ, ਜਿਹਦਾ ਜੀ ਚਾਹੇ ਕਰਵਾ ਲੋ। ਮੈਂ ਅਰਦਾਸ ਕਰਾਉਂਦਾ ਹਾਂ, ਜਿਹਦਾ ਜੀ ਚਾਹੇ ਕਰਵਾ ਲੋ। ਜਿਹਨੇ ਜਿਹਨੇ ਨੇ ਅਰਦਾਸ ਕਰਾਉਣੀ, ਹੱਥ ਉੱਪਰ ਕਰਕੇ ਮੰਦਿਰ ਦੇ ਲਈ ਵੱਧ ਤੋਂ ਵੱਧ ਦਾਨ ਦਿਓ, ਕਿਉਂਕਿ ਮੈਂ ਦੇਖਦਾ ਕਿ ਭਾਈਆਂ ਦੇ ਵੱਲੋਂ ਬਹੁਤ ਸਾਰਾ ਦਾਨ ਆ ਰਿਹਾ, ਭੈਣਾਂ ਦੇ ਵੱਲੋਂ ਨਹੀਂ, ਕਿਉਂਕਿ ਆਪਣੇ ਲਈ ਮੰਗਣਾ ਨਹੀਂ ਇਸ ਮੰਦਿਰ। ਜਿਹਦਾ ਜੀ ਚਾਹੇ ਕਰਵਾ ਲੋ, ਮੈਂ ਅਰਦਾਸ ਕਰਾਉਂਦਾ, ਜਿਹਦਾ ਜੀ ਚਾਹੇ ਕਰਵਾ ਲੋ। ਲੱਗੀਆਂ ਨੇ ਰੌਣਕਾਂ, ਲੱਗੀਆਂ ਨੇ ਰੌਣਕਾਂ ਤੇਰੇ ਕਰਕੇ, ਮਈਆ ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ। ਅੱਜ ਲੱਗੀਆਂ ਨੇ ਰੌਣਕਾਂ, ਅੱਜ ਲੱਗੀਆਂ ਨੇ ਰੌਣਕਾਂ, ਅੱਜ ਆਈਆਂ ਨੇ ਸੰਗਤਾਂ, ਅੱਜ ਆਈਆਂ ਨੇ। ਸੁੱਕੀਆਂ ਵੀ ਖਾਲੀਆਂ, ਸੁੱਕੀਆਂ ਵੀ ਖਾਲੀਆਂ, ਮੱਖਣਾ ਦੇ ਪੇੜੇ, ਮੱਖਣਾ ਦੇ ਪੇੜੇ, ਮੱਖਣਾ ਦੇ ਪੇੜੇ।
ਇਸ ਦੁਨੀਆ
ਇਹਨਾਂ ਦੀ ਤਾਲੀਆਂ ਸੁਣੋ, ਭਵਾਨੀਗੜ੍ਹ ਵਾਲੇ ਤਾਲੀ ਕਿੱਦਾਂ ਵਜਾਉਂਦੇ ਆ। ਜਰਾ ਤਾਲੀ ਵਜਾਓ ਜਰਾ। तालियों से लौ भी लगती है। अगर यहाँ बैठे बैठे चिंतपूर्णी दरबार में हाजिरी लगवाना चाहते हो तो हाथ उठाओ जरा पूरे पूरे। अब ताली बजाओ, कोई सजा नहीं है, ताली बजाकर मेहनत कर लो थोड़ी सी। और कह दो जरा, क्या? One, two, one, two, three. मैंने तेरी ज्योत जगा के तुझको आज रिझाया, गेंदा चंपा और चमेली फूलों से सजाया। भगतों ने तेरी ज्योत जगा के तुझको आज रिझाया, गेंदा चंपा और चमेली फूलों से सजाया। दरबार मैया का, दरबार मैया का।
ਆਜੋ ਜੀ।
ਵਿੱਚ ਨਹੀਂ ਜਾਣੇ।
ਦਿੱਤੇ ਹੈ ਤਾਂ ਉਹਨੂੰ ਦੇ ਦਿਓ। ਪ੍ਰਧਾਨ ਜੀ।
ਜੀ, ਅਗਰ ਗੱਲ ਕਰੀਏ, ਸਾਵਣ ਦੇ ਨਰਾਤੇ ਚੱਲ ਰਹੇ ਨੇ, ਅੱਜ ਚੌਂਕੀ ਮਹਾਮਾਈ ਦੀ ਲਾਈ ਜਾ ਰਹੀ ਹੈ ਦੀਪੂ ਵਾਲੇ ਮੰਦਿਰ 'ਚ, ਕੀ ਕਹੋਗੇ ਇਸ
ਦੇਖੋ ਜੀ, ਭਵਾਨੀਗੜ੍ਹ ਦਾ ਸਭ ਤੋਂ ਸਾਡਾ ਪ੍ਰਾਚੀਨ ਮੰਦਿਰ ਹੈ ਇਹ। ਇਸ ਮੰਦਿਰ ਦਾ ਜਿਹੜਾ ਨਾਮ ਹੈ, ਪ੍ਰਾਚੀਨ ਬ੍ਰਹਮਚਾਰੀ ਮੰਦਿਰ ਦੇ ਨਾਮ ਤੇ ਹੈ। ਗਊਸ਼ਾਲਾ ਦੀ ਸਾਰੀ ਇਹ ਜਗ੍ਹਾ ਹੈ ਔਰ ਇੱਥੇ ਦੀ ਜਿਹੜੀ ਕਮੇਟੀਆਂ ਨੇ ਸਮੇਂ-ਸਮੇਂ ਦੇ ਨਾਲ ਬਦਲਦੀਆਂ ਰਹੀਆਂ ਨੇ, ਪਰ ਜਿਹੜੀ ਵੀ ਕਮੇਟੀ ਆਈ ਹੈ ਉਹਨਾਂ ਨੇ ਪੂਰਾ ਜੀ ਜਾਨ ਦੇ ਨਾਲ ਆਪਦਾ ਕੰਮਕਾਰ ਕੀਤਾ ਹੈ। ਜਦੋਂ ਕੋਈ ਸਮਾਂ ਸੀਗਾ, ਇਸ ਮੰਦਿਰ ਦੇ ਕੋਲੇ ਕੋਈ ਆਉਂਦਾ ਨਹੀਂ ਸੀ, ਕਿਉਂਕਿ ਸ਼ਹਿਰ ਤੋਂ ਬਹੁਤ ਦੂਰ ਸੀ ਔਰ ਇੱਕ ਡਰਾਵਣੀ ਜਿਹੀ ਜਗ੍ਹਾ ਸੀ ਇਹ। ਸ਼ਿਵਜੀ ਭੋਲੇਨਾਥ ਜੀ ਦਾ ਜਿੱਥੇ ਵੀ ਆਸਣ ਹੁੰਦਾ, ਆਪਾਂ ਜਾਣਦੇ ਹੀ ਹਾਂ ਵੀ ਉੱਥੇ ਭੂਤਾਂ ਪ੍ਰੇਤਾਂ ਦਾ ਤਾਂ ਸੱਪਾਂ ਦਾ ਵਾੜਾ ਹੁੰਦਾ। ਇਸੇ ਤਰ੍ਹਾਂ ਦੀ ਹੀ ਇੱਥੇ ਜਗ੍ਹਾ ਸੀ। ਪਰ ਲੇਕਿਨ ਕੁਛ ਐਸੇ ਭਗਤ ਸਾਡਾ, ਜਿਵੇਂ ਹੁਣ ਇਹਦਾ ਨਾਮ ਦੀਪੂ ਵਾਲਾ ਮੰਦਿਰ ਹੈ, ਉਹ ਦੀਪੂ ਇੱਕ ਵਿਅਕਤੀ ਸੀ ਜਿਹਨੇ ਉਹਨਾਂ ਦੇ ਨਾਲ ਰਲ ਕੇ ਇਸ ਜਗ੍ਹਾ ਦੀ ਸਫਾਈ ਕੀਤੀ ਔਰ ਇੱਕ ਇੱਥੇ ਭਵਿਆ ਮੰਦਿਰ ਭਗਵਾਨ ਸ਼ਿਵ ਭੋਲੇਨਾਥ ਜੀ ਦਾ ਬਣਾਇਆ। ਉਹ ਤੋਂ ਬਾਅਦ ਕਮੇਟੀਆਂ ਬਦਲਦੀਆਂ ਗਈਆਂ। ਇਹ ਅਜੇ ਜੀ ਸਾਡੇ ਬਹੁਤ ਪੁਰਾਣੇ ਸੇਵਕ ਨੇ ਇਸ ਮੰਦਿਰ ਦੇ ਵਿੱਚ, ਮੇਰੇ ਖਿਆਲ ਹੈ ਉਸੇ ਸਮੇਂ ਦੇ ਹੀ ਨੇ। ਔਰ ਉਸ ਤੋਂ ਪਹਿਲਾਂ ਇੱਕ ਸਾਡੇ ਭਗਤ ਜਿਹੜੇ ਚਲੇ ਗਏ, ਪ੍ਰਧਾਨ ਗੱਪੀ ਜੀ, ਉਹਨਾਂ ਦੀ ਡੈਥ ਵੀ ਹੋ ਗਈ ਤੇ ਉਹ ਇਸ ਮੰਦਿਰ ਦੀ ਸੇਵਾ ਕਰਦੇ ਰਹੇ। ਉਹਨਾਂ ਲੋਕਾਂ ਨੇ ਬੜੇ ਉਪਰਾਲੇ ਕਰਕੇ ਇਸ ਦਾ ਨਿਰਮਾਣ ਕੀਤਾ ਔਰ ਸਮੇਂ ਦੇ ਨਾਲ ਇਹ ਕਮੇਟੀਆਂ ਚੇਂਜ ਹੁੰਦੀਆਂ ਗਈਆਂ। ਹੁਣ ਜਿਹੜੇ ਮੌਜੂਦਾ ਸਾਡੇ ਪ੍ਰਧਾਨ ਧਨੀ ਰਾਮ ਜੀ ਨੇ, ਜਿਹੜੇ ਇਸੇ ਮਹੱਲੇ ਦੇ ਵਸਨੀਕ ਨੇ, ਔਰ ਇਸ ਮਹੱਲੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ ਔਰ ਸਾਰੇ ਨਗਰ ਦੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ। ਅੱਜ ਮੇਰਾ ਖਿਆਲ ਹੈ ਵੀ ਸਾਡੇ ਇਲਾਕੇ ਦੇ ਇੱਕ ਬਹੁਤ ਲੀਡਿੰਗ ਮੰਦਰਾਂ ਦੇ ਵਿੱਚੋਂ, ਲੀਡਿੰਗ ਸੰਸਥਾ ਦੇ ਵਿੱਚੋਂ ਇਹ ਸੰਸਥਾ ਆਉਂਦੀ ਹੈ ਔਰ ਇਹ ਬਿਨਾਂ ਕਿਸੇ ਭੇਦਭਾਵ ਤੋਂ ਜਾਂ ਬਿਨਾਂ ਕਿਸੇ ਦਿਖਾਵੇ ਤੋਂ ਇਹ ਲੋਕ ਸੇਵਾ ਕਰਦੇ ਨੇ ਔਰ ਬੜੀ ਕਿਰਪਾ ਵੀ ਹੈ ਭਗਵਾਨ ਭੋਲੇਨਾਥ ਦੀ ਇਹਨਾਂ ਤੇ। ਅਲੱਗ-ਅਲੱਗ ਦੇਵੀ ਦੇਵਤਿਆਂ ਦੀਆਂ ਸਾਰੀਆਂ ਮੂਰਤੀਆਂ ਦੀ ਸਥਾਪਨਾ ਹੋਈ ਹੈ। ਦਾਸ ਨੂੰ ਵੀ ਇੱਕ ਸੇਵਾ ਲੱਗੀ ਸੀ ਬਹੁਤ ਪਹਿਲਾਂ, ਜਦੋਂ ਦੀਪ ਆਪਣਾ ਗੱਪੀ ਪ੍ਰਧਾਨ ਦੀ ਡੈਥ ਹੋਈ, ਉਹਨਾਂ ਨੇ ਕਿਹਾ ਵੀ ਜੀ ਸਾਡੇ ਇੱਥੇ ਜਿਹੜਾ ਸ਼ਿਵਲਿੰਗ ਹੈ ਉਹ ਖੰਡਿਤ ਹੈ ਤੇ ਵੀ ਤੁਸੀਂ ਇਹਦੀ ਸੇਵਾ ਕਰਵਾਓ, ਤਾਂ ਅਸੀਂ ਸਮੁੱਚੇ ਪਰਿਵਾਰ ਨੇ ਸ਼ਿਵਲਿੰਗ ਦੀ ਸਥਾਪਨਾ ਇੱਥੇ ਕਰਵਾਈ ਸੀ। ਔਰ ਮੈਂ ਇਸ ਕਮੇਟੀ ਦੇ ਨਾਲ ਬਹੁਤ ਪੁਰਾਣਾ ਹੀ ਜੁੜਿਆ ਹੋਇਆ ਔਰ ਜਦੋਂ ਜਦੋਂ ਵੀ ਕੋਈ ਇਹਨਾਂ ਦਾ ਆਦੇਸ਼ ਹੁੰਦਾ ਹੈ, ਜੋ ਸੇਵਾ ਮੈਨੂੰ ਲਾਉਂਦੇ ਨੇ, ਜਿੰਨੀ ਕੁ ਭਗਵਾਨ ਮੈਨੂੰ ਸਮਰੱਥਾ ਦਿੰਦੇ ਨੇ, ਮੈਂ ਹਾਜ਼ਰ ਹੋ ਕੇ ਨਤਮਸਤਕ ਹੋ ਕੇ ਲਵਾਉਣਾ। ਔਰ ਮੈਂ ਸਾਰੇ ਇਲਾਕੇ ਨੂੰ ਇਹੀ ਅਪੀਲ ਕਰਦਾ ਵੀ ਇਸ ਸੰਸਥਾ ਦਾ ਵੱਧ ਤੋਂ ਵੱਧ ਸਹਿਯੋਗ ਕਰੀਏ, ਹੋਰ ਵੀ ਜਿਹੜੀਆਂ ਇਸ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਹੈ ਉਹਦੇ ਵਿੱਚ ਵੱਧ ਤੋਂ ਵੱਧ ਸਾਰੇ ਯੋਗਦਾਨ ਪਾਈਏ ਤਾਂ ਜੋ ਇਸ ਮੰਦਿਰ ਨੂੰ, ਇਸ ਸੰਸਥਾ ਨੂੰ, ਇਸ ਜਗ੍ਹਾ ਨੂੰ ਹੋਰ ਨਿਖਾਰਿਆ ਜਾਵੇ। ਇੰਨਾ ਹੀ ਕਹਿੰਦਾ ਹੋਇਆ ਸਾਡਾ ਧੰਨਵਾਦ।
ਜਿਹੜੀ ਇੱਥੇ ਦੀ ਕਮੇਟੀ ਬਣੀ, ਉਹਨੇ ਬਹੁਤ ਟਾਈਮ ਦੇ ਵਿੱਚ ਤਰੱਕੀ ਬਹੁਤ ਛੇਤੀ ਕਰੀ ਹੈ, ਮੰਦਿਰ ਨੂੰ ਬਹੁਤ ਭਵਯ ਬਣਾਇਆ ਤੇ ਡਿਵੈਲਪਮੈਂਟ ਕਰਿਆ। ਕਿਵੇਂ ਦੇਖਦੇ ਹੋ, ਲੋਕਾਂ ਤੋਂ ਹੋਰ ਆਸ ਰੱਖੀਏ ਵੀ ਇਹਨੂੰ ਹੋਰ ਤਕਨੀਕ ਤਰੱਕੀਆਂ ਜਾਵੇ?
ਦੇਖੋ, ਸਮਾਜ ਦੇ ਵਿੱਚ ਕੋਈ ਵੀ ਸੰਸਥਾ ਹੈ, ਜਦੋਂ ਕਿਸੇ ਬਿਨਾਂ ਭੇਦਭਾਵ ਤੋਂ, ਮੈਂ ਕਈ ਵਾਰੀ ਦੇਖੋ ਇਹ ਗੱਲ ਕਰਦੇ ਹਾਂ ਵੀ ਜਦੋਂ ਆਪਾਂ ਕਮੇਟੀ ਦੀ ਕੋਈ ਜ਼ਿੰਮੇਵਾਰੀ ਮੰਦਿਰ ਦੀ ਮਿਲਦੀ ਹੈ ਤਾਂ ਚਲੋ ਆਪਣੇ ਕਹਿਣ 'ਚ ਆ ਜਾਂਦਾ ਵੀ ਪ੍ਰਧਾਨ ਹੈ, ਪਰ ਮੈਂ ਕਹਿੰਦਾ ਵੀ ਉਹ ਸੇਵਕ ਹੈ। ਅਗਰ ਉਹ ਨੀਵਾਂ ਹੋ ਕੇ ਸੰਸਥਾ ਨੂੰ ਚਲਾਉਂਦਾ ਹੈ, ਤਾਂ ਮੇਰਾ ਖਿਆਲ ਹੈ ਦਾਨੀ ਸੱਜਣਾ ਦੀ ਕੋਈ ਕਮੀ ਨਹੀਂ। ਔਰ ਜੇ ਤੁਸੀਂ ਆਉਣ ਵਾਲੇ ਜਿਹੜੇ ਦਾਨ ਪੁੰਨ ਕਰਨ ਵਾਲੇ ਲੋਕ ਨੇ, ਉਹਨਾਂ ਦਾ ਪੂਰਾ ਮਾਣ ਸਤਿਕਾਰ ਕਰਦੇ ਹੋ, ਤਾਂ ਲੋਕ ਦਿਲ ਖੋਲ੍ਹ ਕੇ ਦਾਨ ਦਿੰਦੇ ਨੇ। ਦੂਸਰੀ ਗੱਲ ਕੀ ਹੁੰਦੀ ਹੈ, ਅਗਰ ਕਮੇਟੀ ਦੇ ਉੱਤੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜੇ ਵੀ ਇਸ ਕਮੇਟੀ ਦੇ ਵੱਲੋਂ ਜੋ ਸਾਡਾ ਤਿਲ ਫੁੱਲ ਦਿੱਤਾ ਹੈ ਉਹ ਸਹੀ ਲੱਗਦਾ ਹੈ, ਤਾਂ ਉਸ ਕਮੇਟੀ ਦੇ ਲਈ ਲੋਕਾਂ ਦੇ ਵੀ ਔਰ ਭਗਵਾਨ ਦੇ ਭੰਡਾਰੇ ਜਿਹੜੇ ਨੇ ਖੁੱਲ੍ਹ ਜਾਂਦੇ ਨੇ। ਔਰ ਇਹੀ ਇਸ ਕਮੇਟੀ ਦਾ ਹਾਲ ਹੈ, ਕਿਉਂਕਿ ਇਸ ਕਮੇਟੀ ਦੇ ਵਿੱਚ ਜਿੰਨੇ ਵੀ ਬੰਦੇ ਜੁੜੇ ਹੋਏ ਨੇ, ਸਾਰੇ ਆਪਦੇ ਘਰੋਂ ਸੰਪੰਨ ਨੇ, ਭਗਵਾਨ ਦੀ ਬੜੀ ਕਿਰਪਾ ਹੈ ਉਹਨਾਂ ਤੇ, ਔਰ ਉਹ ਸਿਰਫ ਸੇਵਾ ਭਾਵ ਦੇ ਨਾਲ ਜੁੜੇ ਹੋਏ ਨੇ। ਇਸੇ ਕਰਕੇ ਇਸ ਸੰਸਥਾ ਦੀ ਤਰੱਕੀ ਹੈ ਜਿਹੜੀ ਬੜੀ ਜਲਦੀ ਹੋ ਰਹੀ ਹੈ।
ਅਜੇ ਕੁਮਾਰ ਜੀ।
ਅਜੇ ਜੀ, ਚੌਥੀ ਚੌਂਕੀ ਲਾਈ ਜਾ ਰਹੀ ਹੈ, ਕੀ ਕਹੋਗੇ ਇਸ ਬਾਰੇ?
ਅੱਜ ਮਹਾਮਾਈ ਦਾ ਅਸੀਂ ਚੌਥਾ ਹਮਾਰਾ ਚੌਂਕੀ ਲਾ ਰਹੇ ਹਾਂ। ਇਸ ਵਿੱਚ ਸੰਗਤਾਂ ਦਾ ਬਹੁਤ ਜ਼ਿਆਦਾ ਸਾਨੂੰ ਉਤਸ਼ਾਹ ਮਿਲਿਆ ਹੈ। ਤੁਸੀਂ ਦੇਖ ਰਹੇ ਹੋਵੋਗੇ, ਸਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆਉਂਦੀ ਹੈ। ਇਹ ਸਾਰਾ ਸਾਡੀ ਸਮੁੱਚੀ ਟੀਮ ਦਾ ਇਸ ਮਤਲਬ ਸਾਰਾ ਬਹੁਤ ਵਧੀਆ ਢੰਗ ਨਾਲ ਕੰਮ ਕੀਤਾ ਤੇ ਉਹਨਾਂ ਬਹੁਤ ਜ਼ਿਆਦਾ ਰਹੇ।
ਅਗਰ ਗੱਲ ਕਰੀਏ, ਸਾਨੂੰ ਚੌਂਕੀ ਘੱਟ ਹੈ ਲੱਗਦਾ ਵੀਰੇ, ਜਿਵੇਂ ਵਿਆਹ ਵਾਲਾ ਪ੍ਰੋਗਰਾਮ ਹੁੰਦਾ ਹੈ, ਜਿੰਨੇ ਤਕਰੀਬਨ ਭੋਜਨ ਦਾ ਪ੍ਰਬੰਧ ਦੇਖਦੇ ਆ ਜਾਂ ਬਹੁਤ ਵਧੀਆ ਹਾਈਟੈਕ ਨਾਲ ਪ੍ਰਬੰਧ ਕੀਤੇ ਗਏ ਨੇ, ਚਾਹੇ ਹਵਾ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਸਾਡੇ ਮੰਦਿਰ ਪ੍ਰਧਾਨ ਸ਼੍ਰੀ ਧਨੀ ਰਾਮ ਜੀ ਅਤੇ ਸਮੂਹ ਸਾਡਾ ਮਤਲਬ ਪਰਿਵਾਰ ਜੋ ਵੀ ਹੈ, ਸੰਗਤਾਂ ਨੇ ਬਹੁਤ ਮਿਹਨਤ ਕੀਤੀ ਹੈ। ਇਹ 15 ਦਿਨ ਲਗਾਤਾਰ ਇਹ ਕੰਮ ਕਰਦੇ ਨੇ, ਇਹ ਸਾਰੀ ਮਿਹਨਤ ਦਾ ਸਦਕਾ ਹੀ ਹੈ ਜੀ।
ਦਰਸ਼ਕਾਂ ਨੂੰ ਕਿਵੇਂ, ਮਤਲਬ ਭਗਤਾਂ ਨੂੰ ਕਿਵੇਂ ਕਹੋਗੇ, ਗੁੰਮਟ ਬਣਾਉਣੇ ਨੇ ਵੀ ਉਹ ਵੱਧ ਤੋਂ ਵੱਧ ਯੋਗਦਾਨ, ਸ਼ਹਿਰ ਵਾਸੀ ਤੁਹਾਡੇ ਨਾਲ ਜੁੜਨ?
ਸ਼ਹਿਰ ਨਿਵਾਸੀਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਸ ਯੋਗਦਾਨ ਵਿੱਚ ਖੁੱਲ੍ਹ ਕੇ ਯੋਗਦਾਨ ਦੇਣ, ਤਾਂ ਹੀ ਅਸੀਂ ਗੁੰਮਟ ਦਾ ਕੰਮ ਨਿਪਟ ਕਰ ਸਕੀਏ।
ਧਨੀ ਰਾਮ।
ਧਨੀ ਰਾਮ ਜੀ, ਦੇਖਦੇ ਹਾਂ ਤਾਂ ਮੰਦਿਰ ਦੇ ਅੱਜ ਮਹਾਮਾਈ ਦੀ ਚੌਂਕੀ ਲਾਈ ਜਾ ਰਹੀ, ਅਸ਼ਟਮੀ ਦਾ ਮੌਕਾ ਹੈ, ਕੀ ਕਹੋਗੇ ਭਗਤਾਂ ਨੂੰ?
ਅੱਜ ਅਸੀਂ ਦੀਪੂ ਵਾਲੇ ਮੰਦਿਰ 'ਚ, ਸ਼ਿਵ ਮੰਦਿਰ 'ਚ ਮਾਤਾ ਦੀ ਚੌਥੀ ਚੌਂਕੀ ਦਾ ਭੰਡਾਰਾ ਕਰ ਰਹੇ ਹਾਂ ਤੇ ਸਾਨੂੰ ਲੋਕਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਅਸੀਂ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਤਾਂ ਜੋ ਇਸ ਮੰਦਿਰ ਦੀ ਇਦੋਂ ਵੀ ਵੱਧ ਉਸਾਰੀ ਹੋ ਸਕੇ ਅਤੇ ਇਹਦੀ ਅਸੀਂ ਹੋਰ ਡਿਵੈਲਪਮੈਂਟ ਕਰ ਸਕੀਏ। ਅਸੀਂ ਸਾਰੇ ਆਏ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸ਼ਹਿਰ ਨਿਵਾਸੀਆਂ ਨੇ ਬਹੁਤ ਜ਼ਿਆਦਾ ਸਹਿਯੋਗ ਦੇ ਕੇ ਸਾਨੂੰ ਬਲ ਬਖਸ਼ਿਆ ਹੈ।